ਦੋਸਤੋ, ਬੜੇ ਬੇਸ਼ਰਮ ਤੋਂ ਬੇਸ਼ਰਮ ਲੋਕ ਪਏ ਆਪਣੇ ਯਾਰ ਇੱਥੇ ਪੰਜਾਬ 'ਚ, ਹਨਾ। ਕੱਲ੍ਹ ਮੈਂ ਇੱਕ ਵੀਡੀਓ ਵੇਖੀ ਜਿਹਦੇ 'ਚ ਇੱਕ ਛੋਟੀ ਜਿਹੀ ਗੰਢ ਖੋਲ੍ਹਣ ਤੋਂ ਹੀ ਲੜ ਪਏ ਮੁੰਡੇ ਦਾ ਫੁੱਫੜ ਤੇ ਮੁੰਡੇ ਦਾ ਜੀਜਾ। ਕਰਨਾ ਕੀ ਸੀ? ਸਿਹਰੇ ਦੀ ਇੱਕ ਛੋਟੀ ਜਿਹੀ ਗੰਢ ਖੋਲ੍ਹ ਕੇ ਸਿਹਰੇ ਨੂੰ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਰੱਖਣਾ ਸੀ। ਇਹੀ ਕੰਮ ਸੀ ਨਾ। ਆਪਦਾ ਜਲੂਸ ਉਹਨਾਂ ਆਪ ਹੀ ਕਢਾ ਲਿਆ। ਐਡੇ ਬੇਸ਼ਰਮ ਲੋਕ ਆ। ਤੁਸੀਂ ਇੱਕ ਵਾਰੀ ਮਾੜੀ ਜਿਹੀ ਵੀਡੀਓ ਦੇਖੋ, ਹਨਾ, ਝਾਤ ਮਾਰੋ। ਇੱਕ ਮੁੰਡੇ ਦਾ ਜੀਜਾ ਸੀ, ਇੱਕ ਮੁੰਡੇ ਦਾ ਫੁੱਫੜ। ਜਿਹੜਾ ਮੁੰਡੇ ਦਾ ਫੁੱਫੜ ਸੀ ਤੇ ਇਹ ਤੇ ਉਹਦਾ ਮੁੰਡਾ ਯਾਨੀ ਕਿ ਪਹਿਲਾਂ ਹੀ ਇਹਨੂੰ ਕੁੱਟਣ ਦੀ ਝਾਕ 'ਚ ਖੜ੍ਹੇ ਸੀ, ਹਨਾ, ਕਿਉਂਕਿ ਆਹ ਜਿਹੜਾ ਮੁੰਡੇ ਦਾ ਫੁੱਫੜ ਆ, ਹਨਾ, ਤੇ ਉਹ ਮਗਰ ਖੜ੍ਹਾ ਜਿਹੜਾ, ਇਹ ਫੁੱਫੜ ਦਾ ਮੁੰਡਾ ਆ, ਕਿ ਆਹ ਮੁੰਡੇ ਦੀ ਭੂਆ। ਇਹ ਪੂਰੀ ਤਿਆਰੀ ਸੀ ਪਹਿਲੋਂ ਕਿ ਆਪਾਂ ਇਹਨੂੰ ਕੁੱਟਣਾ ਹੀ ਕੁੱਟਣਾ। ਤੁਸੀਂ ਇੱਕ ਵਾਰੀ ਵੀਡੀਓ ਦੇਖੋ ਮਾੜੀ ਜਿਹੀ। ਆਪਾਂ ਲਾਹਨਤਾਂ ਹੀ ਪਾਉਣੀਆਂ ਇਹੋ ਜਿਹਿਆਂ ਨੂੰ, ਹੋਰ ਕੋਈ ਆਪਾਂ ਵੀਡੀਓ 'ਚ ਕੁਝ ਨਹੀਂ ਖੱਟਣਾ, ਹਨਾ। ਆਹ ਮੁੰਡੇ ਦੀ ਭੈਣ ਆਈ ਆ, ਇਹ ਅੱਗੇ ਹੋ ਕੇ ਸਿਹਰਾ ਖੋਲ੍ਹਣ ਦੀ ਕੋਸ਼ਿਸ਼ ਕਰੂਗੀ? ਨਹੀਂ, ਹੋਵੇ ਧੱਕਾ ਮਾਰਿਆ ਉਹਨੂੰ। ਹੁਣ ਆਊਗਾ ਮੁੰਡੇ ਦਾ ਜੀਜਾ, ਆ ਲਓ, ਆਹ ਵੇਖੋ। ਇਹ ਯਾਨੀ ਕਿ ਪਹਿਲਾਂ ਹੀ ਆਪਣੀ ਪੂਰੀ ਝਾਕ 'ਚ ਖੜ੍ਹੇ ਸੀ ਕਿ ਇਹ ਮੁੰਡੇ ਦੇ ਜੀਜੇ ਨੂੰ ਕੁੱਟਣਾ ਹੀ ਕੁੱਟਣਾ। ਜੇ ਮੇਰੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਹੈ ਨਾ, ਉਹ ਲਾਹਨਤੀਓ, ਸ਼ਰਮ ਕਰੋ ਥੋੜ੍ਹੀ ਬਹੁਤੀ। ਕੀ ਮਿਲਿਆ? ਬਦਨਾਮੀ ਖੱਟੀ ਲੋਕਾਂ ਦੀ। ਕਰਨਾ ਕੀ ਸੀ? ਇੱਕ ਛੋਟੀ ਜਿਹੀ ਗੰਢ ਹੀ ਖੋਲ੍ਹਣੀ ਸੀ। ਕਿਉਂ ਤੁਸੀਂ ਆਪਣਾ ਜਲੂਸ ਆਪ ਕਢਾਉਂਦੇ? ਗੁਰੂ ਗ੍ਰੰਥ ਸਾਹਿਬ ਦੀ ਸ਼ਰਮ ਕਰ ਲੈਂਦੇ, ਜੇ ਕਿਸੇ ਰਿਸ਼ਤੇਦਾਰ ਦੀ ਨਹੀਂ ਕਰਨੀ ਸੀ ਤਾਂ। ਦੋਸਤੋ, ਵੱਧ ਤੋਂ ਵੱਧ ਇਹੋ ਜਿਹੇ ਲੋਕਾਂ ਨੂੰ ਲਾਹਨਤਾਂ ਪਾਇਆ ਕਰੋ ਤਾਂ ਕਿ ਇਹੋ ਜਿਹੇ ਨੂੰ ਅਕਲ ਆ ਜੇ।